ਵਿਚੋਲਾ ਸਾਹਿਬ ਅੱਜ ਮੂੰਹ ਮਿੱਠਾ ਕਰਾਉਣ ਲੱਗੇ ਉਦੋਂ ਦਾ।
ਨਹੀਂ ਉਹ ਤਾਂ ਨਹੀਂ ਇਹ ਤਾਂ ਉਧਰੋਂ ਆਇਆ ਤੇਰਾ ਡੱਬਾ।
ਹਾਂ ਅੱਛਾ ਉਧਰੋਂ ਆਇਆ ਏ।
ਹੋਰ ਉਧਰੋਂ ਕਰਾਇਆ ਉਹਨਾਂ ਨੇ ਭੇਜਿਆ
ਲੋ ਜੀ ਉਧਰੋਂ ਡੱਬਾ ਆਇਆ ਏ।
ਨਹੀਂ ਵਿਆਹ ਤੋਂ ਪਹਿਲਾਂ ਪਹਿਲਾਂ ਜਿੰਨਾ ਰੋਹ ਪਾਲੇਗਾ ਉਨਾ ਹੀ ਪਾ ਲੇਗਾ ਬਸ।
ਮੰਮੀ ਵਿਆਹ ਵਿਆਹ ਤੋਂ ਪਹਿਲਾਂ ਜਿੰਨਾ ਘਰ ਚ ਫੁੱਫੜ ਦਾ ਹੁੰਦਾ ਨਾ।
ਕੋਈ ਨੀ ਮਾਂ ਤੇਰਾ ਸਾਥ ਤੇਰਾ ਸਾਥ ਮੈਂ ਤਾਂ ਤਾਂ ਦੱਸੂ ਨਹੀਂ ਤਾਂ ਮੈਂ ਨਹੀਂ ਦੱਸਦਾ
ਤੂੰ ਕਹ ਕੜਾ ਪਾਏਗਾ ਤੇ ਦੱਸੂਗਾ ਨਹੀਂ ਤੇ ਨਹੀਂ ਦੱਸਣਾ।
ਬਸ ਮੈਂ ਆਪਦਾ ਸਾਰਾ ਕੁਝ ਲਾ ਕੇ ਆਇਆ ਵੀ ਇਹ ਪਾਉਣਗੇ।
ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਲਓ ਜੀ ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ vlog ਵਿੱਚ। ਸੋ vlog ਤੁਹਾਨੂੰ ਪਤਾ ਹੀ ਆ ਹੁਣ ਕਾਦੇ ਕਾਦੇ vlog ਆਉਣੇ ਆ। vlog ਖੁਸ਼ੀਆਂ ਖੇੜੇ ਦਿਨ ਆਏ ਆ। ਖੁਸ਼ੀਆਂ ਵਾਲੇ vlog ਆਉਣੇ ਆ ਹੁਣ ਮੈਂ ਕਿਹਾ ਘਰ ਵਿੱਚ ਰੌਣਕਾਂ ਲੱਗਣੀਆਂ ਬਸ ਥੋੜਾ ਟਾਈਮ ਹੀ ਆ ਹੁਣ ਰੌਣਕਾਂ ਲੱਗਣੀਆਂ। ਆਹ ਘਰ ਵਿੱਚ ਲਾਲਾ ਲਾਲਾ ਹੋ ਜਾਣੀ ਥੋੜੇ ਦਿਨਾਂ ਨੂੰ। ਹਾਂਜੀ ਗੁਰਮੀਤ ਕੌਰ ਜੀ ਕਿਵੇਂ ਹੋ? ਠੀਕ ਹੋ? ਓਕੇ ਰਿਪੋਰਟਾਂ? ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਸਰੋਵਰਪ੍ਰੀਤ ਦਾ ਵਿਆਹ।
ਲੈ ਸਨੋਵਰਪ੍ਰੀਤ ਦਾ ਵਿਆਹ ਤੇ ਬੇਬੇ ਨੂੰ ਗੋਡੇ ਗੋਡੇ ਚਾ
ਗੋਡੇ ਗੋਡੇ ਚਾਰ ਦਾਦੀ ਨੂੰ।
ਸੋ ਅੱਜ ਬੀਬੀ ਕੌਣ ਆ ਰਿਹਾ ਵਾ?
ਵਿਚੋਲਾ ਸਾਹਿਬ ਆ ਰਿਹਾ।
ਲਓ ਜੀ ਅੱਜ ਵਿਚੋਲਾ ਆ ਰਿਹਾ ਘਰੇ ਆਪਣੇ। ਵਿਚੋਲਾ ਸੁਨੇਹਾ ਪੱਤਰ ਲੈ ਕੇ ਉਧਰੋਂ ਤੇ ਡੱਬਾ ਲੈ ਕੇ ਕੀ ਆ ਰਿਹਾ? ਡੱਬਾ ਲੈ ਕੇ ਆ ਰਿਹਾ ਨਾ?
ਡੱਬਾ ਲੈ ਕੇ ਆਊਗਾ ਉੱਧਰ ਦੇ ਇੱਧਰ ਦਾ ਸੁਣਾ ਉੱਧਰ ਦਊ ਉੱਧਰ ਦਾ ਸੁਣਾ ਇੱਧਰ ਦੇਊ ਆਣ ਕੇ।
ਤੇ ਹਾਂ ਲਓ ਜੀ ਮਿੱਤਰੋ ਸੋ ਵਲੌਗ ਆਪਣਾ ਸਾਰਾ ਵੇਖਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ ਵਲੌਗ ਤੇ ਵਲੌਗ ਆਇਆ ਕਰਨੇ ਹੁਣ। ਤੇ ਵਿਚੋਲੇ ਦੀ ਗੱਲਾਂ ਸੁਣੋ ਤੁਸੀਂ ਵੀ ਵਿਚੋਲਾ ਕੀ ਕਹਿੰਦਾ ਵਾ। ਕਿਉਂਕਿ ਵਿਚੋਲੇ ਦਾ ਰਿਸ਼ਤਾ ਸਿਰੇ ਚੜ੍ਹਦਾ ਵਾ ਤੇ ਆਪਾਂ ਨੂੰ ਵਿਚੋਲੇ ਨੇ ਇਸ ਵੀਰੇ ਨੇ ਰਿਸ਼ਤਾ ਕਰਾਇਆ ਵਾ ਕਿਉਂਕਿ ਵੀਰੇ ਨਾਲ ਆਪਣਾ ਕਾਫੀ ਟਾਈਮ ਤੋਂ ਪਿਆਰ ਆ ਸੁਖਰਾਜ ਨਾਲ ਹਨਾ। ਬਾਈ ਆਸਟ੍ਰੇਲੀਆ ਮੈਨੂੰ 6 ਸਾਲ ਹੋ ਗਏ ਮੇਰਾ ਬਾਈ ਨਾਲ ਪਿਆਰ ਪਏ ਨੂੰ ਹਨਾ ਕਿਉਂਕਿ ਸਾਡੀ ਮਿਊਜ਼ਿਕ ਕੰਪਨੀ ਹੁੰਦੀ ਸੀ ਬਾਈ ਨਾਲ ਉਦੋਂ ਤੋਂ ਅਸੀਂ ਇਕੱਠੇ ਜੁੜੇ ਹੋਏ ਆ ਬਾਈ ਨਾਲ। ਗਾਣੇ ਗੁਣੇ ਇਕੱਠੇ ਕਰਾਈ ਜਾਈਦੇ ਕਾਫੀ ਸਿੰਗਰ ਬੌਂਡ ਕੀਤੇ ਆ ਤੇ ਬਾਈ ਵੀ ਕਾਫੀ ਸ਼ੋਅ ਕਰਾਏ ਬਾਈ ਦੇ ਆਸਟ੍ਰੇਲੀਆ ਵਿੱਚ। ਆ ਜਿੰਨੇ ਮੈਂ ਨਾ ਪੰਜਾਬੀ ਆਪਣੇ ਸਿੰਗਰ ਬਾਈ ਸਾਰੇ ਬਾਹਰ ਲੈ ਕੇ ਗਿਆ ਵਾ ਏ ਟੂ ਲੱਖ ਜ਼ੈਡ ਤੱਕ ਕਾਫੀ ਸਿੰਗਰ ਆ। ਸੋ ਬਾਈ ਦੀ ਕੰਪਨੀ ਵੀ ਆ ਬਾਹਰ ਮੈਲਬਰਨ ਵਿੱਚ ਤੇ ਆਪਾਂ ਬਾਈ ਨਾਲ ਉਦੋਂ ਦੇ ਗਾਣੇ ਗੁਣੇ ਇਕੱਠੇ ਕਰਦੇ ਸੀ ਕੰਪਨੀ ਹੁੰਦੀ ਸੀ ਆਪਣੀ ਵੀ। ਤੇ ਸੋ ਚੈਨਲ ਕਰ ਲਓ ਸਬਸਕ੍ਰਾਈਬ ਤੇ ਵਿਚੋਲਾ ਤੁਹਾਨੂੰ ਮਿਲਾਉਂਦੇ ਆ ਤੇ ਵਿਚੋਲਾ ਘਰੇ ਆ ਰਿਹਾ ਜੀ। ਦੇਖ ਲੈ ਹਸਕੀ। ਆਸਟ੍ਰੇਲੀਆ ਜਾਏਗਾ ਤੁਹਾਡੇ ਕੋਲ? ਉੱਥੇ ਕਿ- ਤੁਸੀਂ ਕਿਹੜਾ ਲਿਆਂਦਾ ਉਹ?
ਉਹਦਾ ਚੌ ਚੌ ਹਜ਼ਾਰ ਸਾਲਾ ਪਤਾ ਨਹੀਂ
ਚਾਓ ਚਾਓ
ਕਿਹੜਾ
ਕਿਹੜਾ ਕੋਈ ਨਹੀਂ ਚਾਬੀ ਇਹ ਆਪੇ ਲਾ
ਚਾਉ ਚਾਉ ਆਓ।
ਚਾਓ ਚਾਓ ਹਾਂ ਬੋਲੋ
ਨਾਂ ਕੀ ਰੱਖਿਆ ਉਹਦਾ? ਬੋਲੋ।
ਇਹਦਾ ਬਾਲ ਇੱਧਰ ਆ। ਕੱਢਾ ਬਾਹਰ।
ਨੋ।
ਪੈਂਦਾ ਨਹੀਂਗਾ ਨਹੀਂ ਨਹੀਂ
ਪੈਂਦਾ
ਪੈਂਦਾ ਪੈਂਦਾ ਅੰਸ਼ੀ।
ਪੈਂਦਾ ਨਹੀਂ ਪੈਂਦਾ
ਪੈਂਦਾ ਐਵੇਂ ਨਾ ਕਿਤੇ। ਇਹਦੇ ਪਿੱਛੇ ਲੱਗ ਜੀ ਇਹਦਾ ਕਮਲਾ।
ਤੂੰ ਇੱਥੇ ਮੰਜੇ ਤੇ ਚੜ ਜਾ
ਇਹਦਾ ਕਮਲਾ ਉਹਨੇ ਮੰਜੇ ਚੜ ਜਾਣਾ।
ਨਹੀਂ ਚੜਦਾ
ਆਵੇ ਪੈਂਦਾ। ਇਹ ਕਰਦਾ। ਇਹਨਾਂ ਦੀ ਆਹੀ ਗੱਲ ਮਾੜੀ ਇਹਨਾਂ ਦੀ।
ਰੋਂਦੇ ਬਹੁਤ ਆ ਇਹ
ਵਿਚੋਲਾ ਸਾਹਿਬ ਨੂੰ ਮਿਲ ਲਓ। ਆਜੋ।
ਟੈਂਪਰੇਚਰ ਡਾਊਨ ਕਰਨਾ ਤੇ ਕੀ ਪਿਆ
ਘਰੋਂ ਰੱਜ ਕੇ ਆਇਆ ਹੋਣਾ।
ਮੈਂ ਮੈਂ ਤਾਂ ਬੜੇ ਮਾਣ ਨਾਲ ਆਈ ਤੁਹਾਨੂੰ ਪੂਰੀ ਰਾਤ ਨੂੰ
ਕੌਣ ਆ? ਵਿਚੋਲਾ ਘੇਰ ਲਿਆ ਸਾਡਾ ਤੁਸੀਂ।
ਨਹੀਂ ਤਾਂ ਘੇਰਨਾ ਹੀ ਪੈਣਾ
ਵਿਚੋਲਾ ਵਿਚੋਲੇ ਨੂੰ ਪੈ ਗਏ ਵਿਚੋਲੇ ਨੂੰ ਪੈ ਗਏ
ਭਰਾਵਾ ਅੱਗੇ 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 ਖਾਣ ਪੀਣ ਨੂੰ ਮਿਲਦਾ ਸਭ ਕੁਝ ਨਾਲ ਚਾਹ ਦੇ।
ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿੰਦਾ ਹੁੰਦਾ ਵਾ
ਅੱਜ ਕਹਿੰਦੇ ਤੂੰ ਲੈ ਕੇ ਆ ਡੱਬਾ ਉੱਤੇ।
ਆਹ ਸਹੀ ਗੱਲ ਬਣਦਾ ਤਾਂ ਅੱਜ ਤਾਂ ਇੱਧਰ ਹੀ ਸੀ
ਜਾ ਸਰੋਵਰ ਭੱਜ ਆਇਆ ਜਾ ਲੈ ਕੇ
ਅੱਜ ਇਧਰੋਂ ਬਣਦਾ।
ਡੱਬਾ ਲਿਆਂਦਾ ਰਹਿ ਕਿੱਥੇ ਆ?
ਯਾਰ ਡੱਬਾ ਹੁਣ ਦੱਸ ਵੀ ਸ਼ਗਨ ਆਇਆ ਉਹ ਤਾਂ ਤੂੰ ਇੱਧਰ ਲਿਆ ਡੱਬਾ ਜਾ ਚੱਕ ਲਿਆ।
ਉਹ ਖਾ ਲਿਆ ਵਾ ਵੀਰ ਜੀ ਉਹ ਤਾਂ ਖਾ ਲਿਆ ਉਹ ਖਾ ਲਿਆ ਵਾ
ਚਲਾ ਚੱਲਦੇ।
ਚੱਲ ਚੱਲ ਮਾਂ ਚੱਲ ਚੱਲ ਗਏ।
ਜਿਆਦੇ ਪ੍ਰਾਹੁਣਾ ਜਿਆਦੇ ਘਰਾਂ ਦਾ ਪ੍ਰਾਹੁਣਾ ਤਾਂ ਭੁੱਖਾ ਹੀ ਹੁੰਦਾ ਹਮੇਸ਼ਾ ਹੀ ਭਾਵੇਂ ਜੋ ਮਰਜ਼ੀ ਹੋ ਜੇ ਸਾਡੇ ਕੋਲ
ਜੀ ਦਿਆ।
ਅੱਗੇ
ਮੈਂ ਤਾਂ ਆਪ ਫੋਕੀ ਪਾ ਚਾਹ ਪੀਂਦੀ ਸੀ ਤੈਨੂੰ ਵੀ ਫੋਕੀ ਫੜਾਤੀ
ਨਹੀਂ ਕੀ ਕਰਨ ਨਾਲ ਕੋਈ ਦੋ?
ਕੋਈ ਸ਼ੁਕਰ ਕਰੇ ਫੁੱਕੀ ਜੇ ਫੋਕੀ ਚਾਹ ਮਿਲ ਗਈ ਇਹਨੂੰ ਆਹੋ।
ਨਹੀਂ ਨਾਲ ਕੀ ਕਹਿੰਦਾ ਕੋਈ ਦੋ? ਚਾਹ।
ਖੜ ਜੇ ਖੜ ਜੇ। ਨਹੀਂ ਆਵੇ ਤੁਹਾਨੂੰ ਲਿਆ ਕੇ ਦਿੰਦੇ ਵਧੀਆ
ਨਹੀਂ ਨਹੀਂ ਹੈਗਾ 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 ਮੋਟਾ ਕਹਿੰਦਾ ਲਿਆਊਗਾ।
ਵਾਹ ਨਹੀਂ ਯਾਰ ਐ ਥੋੜ੍ਹਾ ਨਾ ਦੱਸ ਸਾਡੇ ਘਰੇ ਆ ਤੇ ਖਵਾਉਣੀ
ਮੈਂ ਧੱਕਾ ਥੋੜੀ ਕਰੀਦਾ
ਮੂੰਹ ਤੈਨੂੰ ਮਿੱਠਾ ਕਰਾਉਣਾ ਚਾਹੀਦਾ ਉਹਨਾਂ ਦਾ ਸਗੋਂ।
ਆਹੋ ਤੇ ਭਾਲਦਾ ਆਪ।
ਰਿਸ਼ਤਾ ਤੂੰ ਕਰਾ ਮੂੰਹ ਤੂੰ ਮਿੱਠਾ ਕਰਾ।
ਹੈ ਉਲਟਾ ਉਲਟਾ ਚੋਰ ਕੋਤਵਾਲ ਨੂੰ ਡਾਟੇ
ਇਹ ਜਿਹੜਾ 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 ਵਲੌਗ ਬਣਾ ਰਿਹਾ ਹੁਣ ਜਿਹਦਾ ਵਿਆਹ ਏ ਤੇ ਇਹਨੂੰ ਮੰਨ ਚੱਲ ਮੈਂ ਤਾਂ ਨਹੀਂ ਕਰਦਾ ਮੈਨੂੰ
ਮੈਂ ਤਾਂ ਕਰ ਗਿਆ ਮੂੰਹ ਮਿੱਠਾ ਕਰਾ ਗਿਆ ਮੱਤ ਪੁੱਛ
ਉਹ ਤਾਂ ਖਰਾ ਗਿਆ ਪਰਸੋਂ ਦਾ।
ਸਵੇਰ ਇਹ ਕੱਲ ਦਾ
ਨਾ ਕੱਲ
ਕਾ ਪਰਸੋਂ ਪਰਸੋਂ।
ਕੱਲ ਦੀ ਗੱਲ ਦੱਸ ਮੈਨੂੰ ਕਹਿੰਦਾ ਸਾਰੀਆਂ ਗੱਲਾਂ ਦੱਸ ਜਿਹੜੀ ਤੂੰ ਗੱਲਬਾਤ ਕਰਕੇ ਆਇਆ।
ਪਰਸੋਂ ਨਹੀਂ ਕੱਲ।
ਜੋ ਸੁਨੇਹਾ ਪੱਤਰ ਆਇਆ
ਕੱਲ ਸਵੇਰੇ।
ਮਾਂ ਪਤਾ ਕੀ ਕਹਿੰਦਾ ਮਾਂ ਹੁਣ ਮੈਨੂੰ ਕਹਿੰਦਾ ਜੋ ਸੁਨੇਹਾ ਪੱਤਰ ਉੱਥੋਂ ਆਇਆ ਨਾ
ਪਰਸੋਂ ਹੀ ਯਾਰ।
ਕੱਲ ਸੀ।
ਕੱਲ ਹਾਂ ਕੱਲ ਕੱਲ
ਮਾਂ ਗੱਲ ਤਾਂ ਸੁਣ। ਇਹ ਕਹਿੰਦਾ ਜਿਹੜਾ ਸੁਨੇਹਾ ਪੱਤਰ ਉੱਥੋਂ ਆਇਆ ਉਹ ਮੈਨੂੰ ਦੱਸ ਵੀ ਕੀ ਆ। ਮੈਂ ਕਿਹਾ ਵੀ ਪਹਿਲਾਂ ਤੁਸੀਂ ਮੇਰੇ ਨਾਲ ਬੈਠੋ ਕਾਰ ਵਿਹਾਰ ਕਰੋ ਮੈਂ ਤਾਂ ਤਾਂ ਦੱਸੂ ਨਹੀਂ ਤਾਂ ਮੈਂ ਨਹੀਂ ਦੱਸਦਾ।
ਤੂੰ ਕਹ ਕੜਾ ਪਾਏਗਾ ਤੇ ਦੱਸੂਗਾ ਨਹੀਂ ਤੇ ਨਹੀਂ ਦੱਸਣਾ।
ਬਸ ਮੈਂ ਆਪਦਾ ਸਾਰਾ ਕੁਝ ਲਾ ਕੇ ਆਇਆ ਵੀ ਇਹ ਪਾਉਣਗੇ।
ਹਾਂ ਮੈਂ ਤੇਰੇ ਵੱਲ ਦੀ ਮੈਂ ਕੜਾ ਪਾਏਗਾ ਤੇ ਦੱਸੂਗਾ
ਇਹ ਖਾਲੀ ਮੈਂ
ਬਸ
ਬਸ
ਕੜਾ ਬਾਹਰੋਂ ਪਾਵਾਂ ਗੱਲਾਂ ਤਾਂ ਪਹਿਲਾਂ ਦੱਸਣਾ।
ਓਏ
ਨਾ ਗੱਲ ਹੀ ਨਹੀਂ ਪਹਿਲਾਂ ਦੱਸੀ ਦੀ ਹੁੰਦੀ ਪਹਿਲਾਂ ਕੜਾ ਦੇ ਕੜੇ ਦੀ ਹਾਮੀ ਭਰ
ਇਹਨੇ ਕੜੇ ਕੜੇ ਨਾਲ ਕੜੇ ਨਾਲ ਜ਼ਿਆਦਾ ਤਾਂ ਨੇ ਮੇਰੇ ਵੈਸੇ ਲਵਾ
ਲੈ ਕੜਾ ਤਾਂ ਮੌਕੇ ਤੇ ਪੈਣਾ।
ਪੈਣਾ ਭਾਵੇਂ ਮੌਕੇ ਤੇ ਆ ਤੇ ਹਾਮੀ ਤੇ ਭਰ।
ਦੇਣੇ ਆ
ਕੜਾ ਤਾਂ ਯਾਰ ਵਿਆਹ ਤੇ ਪੈਣਾ ਵਾ।
ਮਾਂ ਮਾਂ ਇਹਨੇ ਕੜੇ ਨਾਲ ਜ਼ਿਆਦਾ ਤਾਂ ਵੈਸੇ ਹੀ ਲਵਾ ਦੇਣੇ ਮੇਰੇ ਮੈਂ ਕੀ ਕਰਾਂ ਮੈਂ ਤਾਂ ਨਹੀਂ ਮੰਗਦਾ।
ਤੇ ਫਿਰ ਤੂੰ ਕਹੀਂ ਪਿੱਛੇ ਉਹਨੇ ਕਹੀ
ਕਹਿੰਦਾ ਕੜਾ ਕੜੇ ਲਵਾ ਦੇ ਮੈਂ ਪੈਸੇ ਉਂਝ ਲਵਾ ਦੇਣੇ।
ਬਾਬੇ ਮੇਲਾ ਮੇਲੀਆਂ ਦਾ ਤੇ ਵਿਚੋਲਾ ਵਿਚੋਲੀਆਂ ਦਾ।
ਆਜੋ ਗੱਲ ਤਾਂ ਸੁਣ ਮੇਰੀ।
ਦੇ ਦੀ ਵਧਾਈ ਮੁੰਡੇ ਨੂੰ ਆਣ ਕੇ।
ਦੇ ਦੀ ਵਧਾਈ ਪਰ ਗੱਲ ਤਾਂ ਸੁਣ ਕੱਲ ਯਾਰ ਲੈ ਉਦੋਂ ਮੈਂ ਨਾ ਸੁੱਤਾ ਪਿਆ।
ਕੱਲ ਫੋਨ ਹੀ ਨਹੀਂ ਚੱਕਿਆ।
ਲਵੇ
ਆਉਂਦਾ ਬਹੁਤ।
ਕੜਾ ਕਹਿੰਦਾ ਕੜਾ ਮੈਂ ਉਹਨੂੰ ਵੱਧ 5-6 ਲੱਖ ਤੇ ਉਂਝ ਲਵਾ ਦੇਣਾ ਵਿਆਹ ਤੇ ਅਸੀਂ। ਸਪਾਂਸਰ ਕਰਨੇ ਇਹ ਵੱਲੋਂ
ਇਹ ਤੂੰ ਤਾਂ ਆਪਦੇ ਪੈਸੇ ਦੇ ਕੇ ਕੜਾ ਆਪਦੀ ਚੀਜ਼ ਹੀ ਲੈਣ ਦਿਆ ਵਾਪਸ।
ਮੈਂ ਮੈਂ ਪੰਜ ਛੇ ਤੋਂ ਬਾਅਦ ਆਪਦੇ ਬਣਾ ਲੈਣਾ ਪਰ ਮੈਂ
ਉਹ ਪੈਸੇ ਤਾਂ ਫਿਰ ਵੀ ਦੇਣੇ ਹੀ ਪੈਣੇ ਆ।
ਤੂੰ ਨਹੀਂ ਇਹ ਹਾਂ ਮੈਂ ਫਿਰ ਵੀ ਦੇਣੇ ਪੈਣੇ ਆ ਐਦਾਂ ਫਾਇਦਾ
ਉਹ ਉੱਥੇ ਹਿਸਾਬ ਹੋਣਾ ਤੂੰ ਵੇਲਾ ਹੁਣ ਕੀ ਕਰਨਾ ਕਿਵੇਂ ਕਰਾਏਗਾ ਹੁਣ।
ਫਿਰ ਤਾਂ ਤੈਨੂੰ ਦੂਰੀ ਚੱਟੀ ਪੈ ਜੂ।
ਮੈਂ ਚੁੱਪ ਕਰਕੇ ਜਾਣਾ
ਪੈਸੇ ਦੇ ਕੇ ਕੜਾ ਇਹਨਾਂ ਤੋਂ ਪਵਾ।
ਹਾਂ ਉਹੀ ਤਾਂ ਕਹਿਣਾ।
ਉਹਨਾਂ ਪੈਸਿਆਂ ਚੋਂ ਕੜਾ ਵੇ
ਤੇ ਵਿਚੋਲੇ ਦਾ ਕੜਾ ਪੱਕਾ ਯਾਰ।
ਛੇ ਤੇ ਜੇ ਛੇ ਤੋਲੇ ਤੇ ਪਾਉਣਗੇ ਫੇਰ ਮੈਂ ਕਹਿੰਦਾ ਮੈਂ ਤਾਂ ਠੀਕ ਆ 5 ਲੱਖ ਲਾਉਣਾ ਚੰਗਾ ਲੱਗਦਾ।
ਛੇ ਛੇ ਤੋਲੇ ਆਇਆ ਬਹਿ ਜਾ
ਤੂੰ ਕਹਿੰਦਾ ਨਹੀਂ ਤੂੰ ਕਹਿੰਦਾ ਨਹੀਂ ਤਾਂ ਮੈਂ ਤਾਂ ਡੋਲੀ ਤੋਰਨ ਲੱਗਿਆ ਕੁੜੀ ਥੱਲੇ ਤਾਰ ਲੈਣੀ।
ਬਸ ਸਹੀ ਗੱਲ ਹੈ
ਨਹੀਂ ਯਾਰ ਆਵੇ ਪੰਜੀਰੀ ਖਵਾਉਣੇ ਸ਼ੱਕਰ
ਹਾਂ
ਲਓ ਵੇਲਾ ਕੀ ਮੂੰਹ ਉਠਾ
ਆਹ ਆ ਗਿਆ ਮੇਰਾ ਭਰਾ ਆ ਗਿਆ ਮੇਰਾ ਭਰਾ ਆ ਗਿਆ ਮੇਰਾ ਭਰਾ
ਆ ਸ਼ੱਕਰ ਵਾਲੀ ਪੰਜੀਰੀ ਖਵਾਵਾਂਗੇ ਯਾਰ ਕਿੱਡੀ ਗੱਲ ਆ
ਮਾਤਾ ਮਨਜੀਤ ਦੀ ਵੇਲਾ ਕਿਹੜੀ ਖਵਾਈ ਜਾਂਦੇ ਆ।
ਉਹ ਐ ਥੋੜੀ ਹੁਣ ਪੂਰਾ ਪੂਰਾ ਪੂਰਾ, ਤੂੰ ਡੱਬਾ ਹੀ ਫੜਾ।
ਤੇ ਖਾਣੀ ਹੋ ਰਹੀ ਮੇਰੀ ਥੋੜਾ ਹੋਣੀ ਆ।
ਡੱਬਾ ਤੇ ਰੋੜ ਵੀ ਪਕਾ ਦਿੰਦੇ ਪਰ ਦੇਣਾ ਨਹੀਂ।
ਹਮ, ਚੱਲ ਮੈਂ ਕੋਈ ਨਹੀਂ ਗੁੱਸਾ ਛੱਡ। ਚੱਲ ਤੂੰ ਡ- ਮੈਂ ਜਿਹੜਾ ਜਿਹੜਾ ਡੱਬ- ਜਿਹੜਾ ਡੱਬਾ ਸਮਝ ਲਓ ਮੇਰੇ ਵੱਲੋਂ ਹੀ ਆ ਗਿਆ।
ਖਵਾ ਦੋ ਯਾਰ।
ਵਲੌਗ ਤਾਂ ਆਪਾਂ ਸ਼ੋਅ ਕਰ ਦਈਏ ਹੁਣ ਵਲੌਗ ਤਾਂ
ਪਾਣੀ ਪੀਓ
ਖਵਾ ਦੋ ਯਾਰ ਐ ਨਾ ਕਰੋ।
ਬੜੇ ਥੋੜੀ ਚੀਜ਼
ਵਿਚਾਰੇ 5000 ਕਹਿ ਜੀ ਕਹਿੰਦੇ ਨੇ ਖਵਾਉਣਾ ਨਹੀਂ ਉਹ ਕਿ- ਮਾਤਾ ਕਹਿੰਦੀ ਪਿਆ ਵਾ ਪਰ ਖਵਾਉਣਾ ਨਹੀਂ।
ਕੋਈ ਨਹੀਂ ਅਗਲੇ ਬਲੌਗ 'ਚ ਖਵਾਵਾਂਗੇ।
ਚਲਾ ਖਾ ਲੈ ਅਗਲੇ vlog ਚ।
ਅਗਲੇ ਬਲੌਗ 'ਚ ਖਵਾਵਾਂਗੇ ਆਵੇ ਖਵਾ ਤਾ ਵੇਖ ਲਾ।
ਇਹ ਤਾਂ ਮਿਸ਼ਰੀ ਮਿਸ਼ਰੀ ਖਵਾਈ ਆ।
ਖਵਾ ਤਾ ਅਸੀਂ
ਮਿੱਠਾ ਹੀ ਖਵਾਉਣਾ ਹੁੰਦਾ।
ਡੋਡਾ ਮਿਸ਼ਰੀ।
ਸ਼ੱਕਰ ਖਵਾਈ ਆ, ਘਰ ਦੀ ਦੇਸੀ ਸ਼ੱਕਰ।
ਮਾਤਾ ਦਾ ਤੇ ਮਾਤਾ ਤੂੰ ਵੀ ਖਾ ਲੈ ਸ਼ੱਕਰ ਮਾਤਾ ਫਿਰ।
ਸੁਰਾ
ਨਾ ਜੀ ਮੈਂ ਨਹੀਂ ਖਾਂਦੀ।
ਖਾ ਲੈ ਸ਼ੱਕਰ।
ਰਹਿਣ ਦੇ।
ਤੇ ਗੁੱਗੂ ਲਾਲ ਅੱਖਾਂ ਲਾਲ ਕਰੀ ਫਿਰਦਾ ਸਾਬਣ ਪੈ ਗਿਆ ਅੱਖਾਂ 'ਚ
ਇਹ ਉਹਨਾਂ ਦਾ ਵਾ ਪਾਰਸਲ ਖੋਲੀ ਨਾ ਜਾ ਬਿੰਦੇ ਕਾ।
ਕਿਸੇ ਦਾ ਐਵੇਂ ਨਾ ਚੱਕੀ ਚੁੱਕੀ ਜਾ ਵੇਖੀ ਪੋਲੇ ਕਿਤੇ ਨਾਲ ਹੀ ਲੈ ਚੱਲੇ ਗਰੀਬੀ ਚੱਕਦੇ ਨਹੀਂ
ਰੱਖ ਤਾਂ ਬੋਲੇ ਜੇ ਉਹਨੇ
ਚੱਕ ਕੇ ਤਾਂ ਖੋਲ ਦੇਣਾ ਸੀ ਫੜ ਕੇ।
ਪਾਰਸਲ ਦੇ
ਹੂੰ
ਤੇ ਤੂੰ ਆਪਦੀ ਘਰ ਦੀ ਨਾਲ ਮੈਚ ਕਰਨਾ।
ਸਾਡੇ ਹੁਣ ਪਤਾ ਇਹਨਾਂ ਤੇਰੇ ਤਾਂ ਵਿੱਚ ਗੱਲ ਹੀ ਨਹੀਂ ਹੋਈ।
ਡਰੈਸ ਕੋਡ ਮੈਂ ਵੀ ਪਾ ਸਕਦਾ
ਤੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਸਾਡੇ ਨਾਲ ਇਸ ਮਸਲੇ 'ਚ।
ਉਹ ਇਲਾਕਾ ਦੇ ਕਹੀ ਨਹੀਂ।
ਇਹ ਤਾਂ ਸਾਡਾ ਕੀ ਪਲੈਨਿੰਗ ਆ ਸਾਡੀ?
ਹੁਣ ਜੇ ਅਸੀਂ ਠੀਕ ਹੈ ਜੇ ਹੁਣ ਮੈਂ ਵਿਚੋਲਾ ਬਣ ਗਿਆ ਕੋਈ ਕੋਈ ਗਲਤੀ ਥੋੜੀ ਕਰ ਲਈ ਹੈ ਵੀ ਤੁਸੀਂ ਹਰੇਕ ਗੱਲ ਚ ਨੱਪੀ ਆਉਂਗੇ।
ਕੁੜਤੇ ਪਜਾਮੇ ਜੱਗ ਵਾਲੇ ਦਿਨ ਹੋ ਜਾਣੇ ਜੀ। ਹਾਂ ਨਹੀਂ ਹੁਣ ਤਾਂ ਦੱਬ ਕੇ ਤੂੰ ਰੋਅਬ ਮਾਰ ਵਿਚੋਲੇ ਰੋਹ ਹੁੰਦਾ ਹਾਂ ਬੰਦ ਰੱਖੀ ਆ ਲਿਆਓ ਇਹ- ਇਹ
ਮੈਂ ਰੋ ਮਾਰੂੰਗਾ ਮੈਂ ਨਾਸਾ ਬੰਦ ਕਰੂੰਗਾ ਇਹਨਾਂ ਦਾ ਪੂਰਨਾ
ਕੋਈ ਨਹੀਂ ਵਿਆਹ ਤੋਂ ਪਹਿਲਾਂ ਪਹਿਲਾਂ ਜਿੰਨਾ ਰੋਅਬ ਪਾ ਲੇਗਾ ਓਨਾ ਹੀ ਪਾ ਲੈਂਦਾ ਬਸ।
ਮੰਮੀ ਵਿਆਹ ਵਿਆਹ ਤੋਂ ਪਹਿਲਾਂ ਜਿੰਨਾ ਘਰ ਚ ਫੁੱਫੜ ਦਾ ਹੁੰਦਾ ਨਾ ਫੁੱਫੜ ਦਾ ਰੋਬ ਹੁੰਦਾ ਜਿੰਨਾ ਫੁੱਫੜ
ਕੋਈ ਨੀ ਮਾਂ ਤੇਰਾ ਸਾਥ ਤੇਰਾ ਸਾਥ ਚਾਹੀਦਾ ਮੈਨੂੰ ਮੈਂ ਲਿਆਉਂ ਨਹੀਂ
ਹਾਂ ਉਹਨਾਂ ਵਿਚੋਲੇ ਦਾ ਰੋਬ ਹੁੰਦਾ।
ਦਾ। ਘਰ ਚ ਜਿੰਨਾ ਫੁੱਫੜ ਦਾ ਓਨਾ ਵਿਚੋਲੇ ਦਾ
ਪਰ ਫੁੱਫੜ ਹੈਗਾ ਨਹੀਂ ਫਿਰ ਵਿਚੋਲਾ ਹੀ ਆ ਹੁਣ ਤਾਂ।
ਦੱਬ ਕੇ ਇਨਕਲਾਬ ਇਧਰੋਂ ਆਉਂਦੇ ਆ ਲਿਆਓ ਪੈਗ ਲਿਆਓ ਬੋਤਲ। ਚਿਕਨ ਸਾਰਾ ਕੁਝ ਲਿਆਓ ਵੀ।
ਲਿਆਓ ਫੀਮ ਲਿਆਓ ਪੋਸਤ ਲਿਆਓ ਭੁੱਖੀ ਲਿਆਓ ਬੱਕਰਾ
ਗੱਡੀ ਸਾਫ਼ ਕਰਾਓ ਮੇਰੀ। ਮੇਰੇ ਕੱਪੜੇ ਪ੍ਰੈਸ ਕਹ ਮੈਂ ਭਾਵੇਂ ਲੰਮਾ ਪੈ ਰਿਹਾ ਤੁਸੀਂ ਮੇਰੀ ਗੱਲ ਮੰਨੀ ਜਾਣੀ ਮੈਂ ਆਇਆ ਕਰੂੰ ਤੂੰ ਉੱਠ ਪੈਣਾ
ਭਾਵੇਂ ਅਸੀਂ ਅੰਨੇ ਹੀ ਹੋਏ ਰਹੀਏ।
ਮੈਂ ਸਾਰਾ ਕੁਝ ਲਿਆ ਕੇ ਇੱਧਰ ਮਿਸਤਰੀ ਲੱਗਿਆ ਕਹਿੰਦਾ ਉਹਨਾਂ ਨੂੰ ਖੁਸ਼ ਕਰਿਆ ਤੂੰ ਆਓ ਵੀ ਮਿੱਤਰੋ ਬੈਠੋ ਥੱਲੇ।
ਤੂੰ ਬੈਠੇ ਨੇ ਆਇਆ ਹੱਥ ਵੀ ਮਾਰਤਾ ਇਹਨਾਂ ਨੂੰ ਕਹੋ ਤੁਹਾਨੂੰ ਕੁਝ ਕਰਨਾ ਹੀ ਪੈਣਾ ਮੇਰਾ ਹੱਥ ਵੀ ਖਾਲੀ ਨਹੀਂ ਜਾਣਾ ਚਾਹੀਦਾ।
ਹਾਂ
ਨਹੀਂ ਵਿਚੋਲਾ ਯਾਰ।
ਹਾਂਜੀ
ਭਰਾਵਾ ਸਾਰੀ ਲੈ ਜਾ।
ਨਹੀਂ ਲੈ ਜਾ ਲੈ ਪਰਲੇ ਪਾਸੇ ਦੀ ਜਿਹੜੀ ਪਰਾਂ ਹੈ ਭਾਈ ਪਰਾਂ।
ਸਾਰੀ ਲੈ ਜਾ।
ਉਹ ਪਰਾਂ ਭਾਈ ਇੱਕ ਆਹ ਢੇਰੀ ਆ
ਉਹ ਭਰਾਵਾ ਸਾਡੇ ਸਾਡੇ ਇੱਥੇ ਸ਼ਗਨਾਂ ਦਾ ਕੰਮ ਚੱਲ ਰਿਹਾ ਤੂੰ ਰੇਤਾ ਲੈਣਾ ਗਿਆ।
ਨਹੀਂ ਹੱਸਣ ਦਿਆ। ਉਹ ਜਿਹੜੀ ਪਰਾਂ ਨਹੀਂ ਪਰਾਂ ਉਹ ਪਰਾਂ ਜਿਹੜੀ ਢੇਰੀ ਆ ਸੜਕ ਦੇ ਪਰਲੇ ਪਾਸੇ।
ਇਹਨਾਂ ਨਾਲ ਗਾਲੀ ਪੈ ਗਿਆ
ਚੱਕ ਲਾ ਉਥੋਂ।
ਥੋੜੇ ਦਿਨਾਂ ਚ
ਜਾਇਆ ਹਜ਼ੂਰ ਸਾਹਿਬ।
ਮਾਤਾ ਫਿਰ ਤੂੰ ਚੱਲ ਵੜ।
ਪੁੱਤ ਮੇਰਾ ਸਰਨਾ ਨਹੀਂ ਮੈਂ ਵਿਆਹ ਦੀ ਸ਼ਾਪਿੰਗ ਕਰਨੀ ਪਾਪੇ ਮਗਰੋਂ ਮਗਰੋਂ
ਕਿਉਂ? ਲੈ ਹੁਣ ਵਿਚੋਲਿਆਂ ਨਾਲ ਵਿਚੋਲਿਆਂ ਨਾਲ ਜਾ ਕੇ ਆਓਗੇ ਵਿਚੋਲੇ ਲੈਣ ਆਏ ਆ। ਵਿਚੋਲੇ ਨਹੀਂ ਆਓ ਵਿਚੋਲੇ ਨਹੀਂ ਆਫਰ ਦਿੰਦੇ ਆ।
ਆ ਲੈਂਦੇ ਪਾਪਾ ਨੂੰ ਪੁੱਛ ਲਿਆ
ਕਦੇ ਵਿਚੋਲੇ ਆਸਟ੍ਰੇਲੀਆ ਲੈ ਕੇ ਜਾਣਾ ਕਦੇ ਵਿਚੋਲੇ ਕਹਿੰਦੇ ਕਿੱਥੇ ਲੈ ਕੇ ਜਾਣਾ। ਨਹੀਂ ਵਿਚੋਲਾ ਸਾਹਿਬ।
ਹੋਰ ਐਵੇਂ ਹੀ ਆ।
ਮਾਰਾ ਵੀ ਲੱਗਣ ਸਹੀ ਗੱਲ ਆ
ਇੱਧਰ ਵੀ ਜਾ ਔਖਾ।
ਨਹੀਂ ਜਾਮ ਨਹੀਂ ਹਜ਼ੂਰ ਸਾਹਿਬ ਮੈਂ ਜਾਊਂਗਾ।
ਚੱਲ ਜਾ ਨਾਲ ਉਹਨਾਂ ਨੇ ਜਾਣਾ।
ਜਾਵਾਂ
ਵਿਹਲਾ ਹੀ ਆ ਤੂੰ ਇੱਥੇ ਹੀ ਕਰਨਾ।
ਮੱਥਾ ਟੇਕ ਆਵਾਂਗੇ
ਬੈੱਡ ਹੀ ਤੋੜਨੇ ਤੇ ਸੁੱਤੇ ਪਏ ਨੇ।
ਹੁਣ ਤਾਂ ਜਾਣਾ ਨਹੀਂ ਇਹ ਠੀਕ ਆ।
ਇਹਨੂੰ ਕਿਸੇ ਪਾਸੇ ਲੈ ਇਹਨੂੰ ਇਹਨੂੰ ਲੈ ਜਾ ਯਾਰ ਇਹਨੂੰ।
ਮੈਂ ਚੰਗੇ ਪਾਸੇ ਲੈ ਕੇ ਜਾਣਾ।
ਇਹਨੂੰ ਲੈ ਕੇ ਜਾ ਵਾਕਈ ਇਹਨੂੰ। ਕਿਵੇਂ ਫਿਰ? ਠੀਕ ਹੈ? ਇਹਨੂੰ ਅੰਸ਼ੀ ਨੂੰ ਲੈ ਕੇ ਅੰਸ਼ੀ ਨੂੰ ਛੱਡ ਜਾਓ ਇੱਥੇ। ਠੀਕ ਹੈ ਅੰਸ਼ੀ ਤੂੰ ਨਹੀਂ ਜਾਣਾ? ਨਹੀਂ ਨਹੀਂ ਤੂੰ ਨਹੀਂ ਜਾਣਾਗਾ। ਅੰਸ਼ੀ ਨੂੰ ਨਹੀਂ ਲੈ ਕੇ ਜਾਣਾ। ਅੰਸ਼ੀ ਅਸਕੀ ਕੋਲੇ ਰਹੂਗਾ ਹੁਣ। ਹਾਂ ਪੋਲੋ ਕੋਲ ਰਹਿ ਜਿਹੜਾ ਪੋਲੋ ਲਿਆਂਦਾ।
ਵਿਆਹ ਕਿਹਦਾ ਤੇਰਾ ਕਦੋਂ?
ਵਿਆਹ ਬਸ ਜਦੋਂ ਵਿਚੋਲਾ ਸਾਹਿਬ ਕਹਿਣਗੇ ਉਦੋਂ ਆ।
ਹੁਣ ਪਾਪਾ ਨੂੰ ਪੁੱਛ ਵਿਚੋਲਾ ਸਾਹਿਬ ਉਹ ਨੇ ਕਦੋਂ ਪਾਪਾ
ਠੀਕ ਆ
ਵਿਚੋਲਾ ਸਾਹਿਬ ਵਿਚ-
ਵਿਆਹ ਕਦੋਂ ਪੁੱਛੋ।
ਵਿਆਹ ਕਦੋਂ?
ਨਹੀਂ ਕਿੱਥੇ ਮੇਰੇ ਪ੍ਰਾਹੁਣੇ ਆਏ ਹੋਏ ਮੈਂ ਕਿੱਥੇ ਫੋਨ ਲਾਉਂ
ਐਂ ਰੱਖਣਾ
ਹੁਣ ਹੋ ਗਿਆ ਮੈਨੂੰ ਪੁੱਛ ਲੈ ਕਦੋਂ ਆ।
ਕਿਆ ਕਦੋਂ ਆ ਵਿਆਹ?
ਚਾਚੂ ਨੂੰ
ਠੀਕ ਆ।
ਵਿਆਹ ਕਦੋਂ ਆ?
ਅੰਸ਼ੀ ਨੂੰ ਪੁੱਛੋ।
ਕੋਈ ਨੀ ਰੁਕ ਕੇ ਜਾਊਂਗੀ ਜਦੋਂ
ਚਲੋ ਅੰਸ਼ੀ ਨੂੰ ਪੁੱਛ ਲੈ ਮੈਂ ਹੁਣ ਹਾਂ, ਵਿਆਹ ਕਦੋਂ
ਵਿਆਹ ਕਦੋਂ ਆ
ਨਾ ਮੈਂ ਤਾਂ ਬਸ ਇੱਕ ਹੀ ਲੈਣੀ ਆ।
ਅੰਸ਼ੀ?
ਪਤਾ ਨਹੀਂ।
ਵਿਆਹ ਵਿਆਹ ਤੇ ਆਏਂਗੀ ਮੇਰੇ ਤੇ ਫਿਰ? ਹੈਂ?
ਯੈਸ ਨੋ।
ਭੰਗੜਾ ਪਾਉਣਾ ਵਿਆਹ ਤੇ? ਲੈ ਫਿਰ ਵਿਆਹ ਤੇ ਭੰਗੜਾ ਨਹੀਂ ਪਾਉਣਾ ਫਿਰ ਆਉਣਾ ਕੀ ਕਰਨਾ? ਸੂਟ ਨਹੀਂ ਪਾਉਣੇ ਵਿਆਹ ਤੇ ਸੂਟ ਪਾਏਂਗੀ ਨਾ ਫਿਰ? ਫਿਰ ਪਾਉਣਾ ਕੀ?
ਨੋ ਪੈਂਟ ਕੋਟ ਪਾਉਂਗੀ
ਪੈਂਟ ਪੈਂਟ ਕੋਟ ਤਾਂ ਮੈਂ ਪਾਉਣਾ ਵਾ।
ਮੈਂ ਵੀ ਪਾਉਂਗੀ।
ਨਹੀਂ ਮੈਂ ਤਾਂ ਗਿਆ ਵੀ ਨਹੀਂ ਪਾਉਣਾ ਪੈਂਟ ਕੋਟ।
ਮੈਂ ਵੀ ਪਾਉਂਗੀ ਪੈਂਟ
ਲੈ ਤੂੰ ਪੈਂਟ ਕੋਟ ਕੋ ਪਾਉਣਾ?
ਮੈਂ ਪਾਉਂਦੀ ਹੁੰਦੀ ਆ।
ਨਹੀਂ ਪਾਉਣਾ ਤੂੰ ਸੂਟ ਪਾਉਣਾ ਸੋਹਣਾ ਜਿਹਾ।
ਵਿਆਹ ਤੇ ਮੈਂ ਪੈਂਟ ਕੋਟ ਪਾਈ ਸੀ।
ਕਦੋਂ ਪਾਈ ਸੀ?
ਆਸਟ੍ਰੇਲੀਆ ਤੋਂ ਕਦੋਂ ਆਏ? ਕਿੰਨਾ ਟਾਈਮ ਹੋ ਗਿਆ? ਕਿੰਨੇ ਦਿਨ ਹੋ ਗਏ?
ਪਰਸੋਂ ਪਰਸੋਂ ਆਈ।
ਨਹੀਂ ਪਰਸੋਂ ਨਹੀਂ ਆਈ।
ਹਾਂ ਫਿਰ ਕਦੋਂ ਆਈ?
ਪਤਾ ਨਹੀਂ।
ਪਰਸੋਂ ਆਈ ਹੈ, ਮੈਨੂੰ ਪਤਾ ਆ ਜਾਂ ਝੂਠ ਬੋਲਦੀ ਪਈ ਆ।
ਨਹੀਂ ਪਰਸੋਂ ਆਈ।
ਤੇ ਮੰਡੇ ਆਏ ਮੈਨੂੰ ਪਤਾ।
ਨੋ।
ਹੋਰ ਫਿਰ ਠੀਕ ਆ? ਸਟੱਡੀ ਉੱਥੇ ਦੇ ਆਈ ਪੇਪਰ? ਇਹ ਹਜੇ ਕਿਹੜਾ ਪੜ੍ਹਦੀ ਆ ਨਾ ਗਿਆ ਵੀ ਨਹੀਂ ਪੜ੍ਹਦਾ।
ਮੈਂ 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 ਆਦੇ ਆਸਟ੍ਰੇਲੀਆ ਸਕੂਲ ਚ ਪੜ੍ਹਦੀ ਹਾਂ।
ਨਹੀਂ ਉੱਥੇ ਨਹੀਂ ਪੜ੍ਹਦੀ ਮੈਂ ਟੀਚਰ ਨਾਲ ਗੱਲ ਹੋਈ ਮੇਰੀ ਆਸਟ੍ਰੇਲੀਆ ਚੋਂ ਕਹਿੰਦੇ ਅੰਸ਼ੀ ਨਹੀਂ ਪੜ੍ਹਦੀ।
ਮੈਂ ਪੜ੍ਹਦੀ ਹਾਂ।
ਮੈਂ ਤਾਂ ਗੈਵਿਨ ਨੇ ਮੈਡਮ ਨਾਲ ਗੱਲ ਕੀਤਾ ਸੀ ਗੈਵਿਨ।
ਪੜ੍ਹਦੀ ਹੈਗੀ ਕਹਿੰਦੇ ਪਰ ਨਲਾਇਕ ਆ ਹੁਸ਼ਿਆਰ ਨਹੀਂ ਗੀ। ਨੰਬਰ ਥੋੜ੍ਹੇ
ਨੰਬਰ ਘੱਟ ਆਏ ਕਹਿੰਦੇ ਇਹਦੇ।
ਨਹੀਂ।
ਉਹ ਕੀ ਮੈਡਮ ਦਾ ਨਾਂ ਸੀ ਆਸਟ੍ਰੇਲੀਆ ਵਾਲੀ ਦਾ?
ਕੀ ਸੀ? ਜੁਲੀਆ।
ਜੂਲੀਅਨ।
ਖਾਣੀ ਨਹੀਂ
ਮੈਂ ਬਸ ਨਾ ਆਹੀ ਰੱਖੀ।
ਲੈ ਲਓ ਇੱਕ।
ਜਾਨ ਬਸ ਮੈਂ ਬਸ।
ਆਈ ਚਾਕਲੇਟ।
ਦੁਬਈ ਮਨਾਵਾਂਗੇ ਬਰਥਡੇ ਠੀਕ ਆ?
ਨਾ ਨਾ ਹਜੂਰ ਸਾਹਿਬ ਹੀ ਬਾਬੇ ਦੇ ਉੱਥੇ।
ਬਾਬੇ ਤੇ ਬਾਬੇ ਤੇ ਬਾਬੇ ਤੇ।
ਬਾਬੇ ਤੇ?
ਹਾਂ।
ਨਹੀਂ ਕੀ ਕਹਿੰਦੀ ਜਾਂ ਆਸਟ੍ਰੇਲੀਆ ਬਣਾਉਣਾ ਜਾਂ ਦੁਬਈ ਬਣਾਉਣਾ?
ਹਾਂ ਨਾ ਦੁਬਈ ਤਾਂ ਠੀਕ ਜਿਹਾ ਹੀ ਆ ਆਸਟ੍ਰੇਲੀਆ ਠੀਕ ਆ। ਉੱਥੇ ਤਾਂ ਮੈਂ ਵੀ ਚੱਲ ਜੂ ਨਾਲ।
ਨੋ ਮੈਂ ਨਹੀਂ ਜਾਣਾ ਆਸਟ੍ਰੇਲੀਆ।
ਕਿਉਂ?
ਮੈਂ ਤਾਂ ਸ਼ਾਇਦ ਨੋ।
ਦੁਬਈ ਵਧੀਆ ਜੀ।
ਹਜੂਰ ਸਾਹਿਬ।
ਹਲੂ ਸਾਹਿਬ।
ਹਜੂਰ ਸਾਹਿਬ ਹਾਂ ਉੱਥੇ ਚੱਲਾਂਗੇ ਬਾਬੇ ਦੇ।
ਉਹ ਸਭ ਤੋਂ ਵਧੀਆ।
ਠੀਕ ਆ?
ਹਮ, ਬਾਬੇ ਤੇ ਜਾਣਾ ਟ੍ਰੇਨ ਤੇ ਚੱਲੂਗੇ ਟ੍ਰੇਨ
ਅਰਦਾਸ ਕਰਕੇ।
ਨਹੀਂ।
ਟ੍ਰੇਨ ਚ ਨਹੀਂ ਫਿਰ ਨਹੀਂ ਨਹੀਂ ਬੱਸ ਦਾ ਠੀਕ ਰਹਿੰਦਾ।
ਨਹੀਂ ਟ੍ਰੇਨ ਤੇ ਮਜ਼ਾ ਆਉਂਦਾ।
ਮੈਨੂੰ ਤਾਂ ਬੱਸ ਤੇ ਆਉਂਦਾ। ਰੋਡਵੇਜ ਬੱਸ ਹੋਵੇ।
ਟ੍ਰੇਨ ਵਧੀਆ। ਪਸੰਦ ਲੱਗਦਾ।
ਵਿਚੋਲਾ ਸਾਹਿਬ ਅੱਜ ਮੂੰਹ ਮਿੱਠਾ ਕਰਾਉਣ ਲੱਗੇ ਉਦੋਂ ਦਾ।
ਨਹੀਂ ਇਹ ਤਾਂ ਉਧਰੋਂ ਆਇਆ ਤੇਰਾ ਡੱਬਾ।
ਹਾਂ ਅੱਛਾ ਉਧਰੋਂ ਆਇਆ ਏ?
ਹੋਰ ਉਧਰੋਂ
ਲੋ ਜੀ ਉਧਰੋਂ ਡੱਬਾ ਆਇਆ ਏ।
ਤੇ ਵਿਚੋਲੇ ਨੇ ਆਪਦੇ ਲਈ ਤਾਂ ਲਿਆਂਦਾ ਨਹੀਂ।
ਹਾਂਜੀ।
ਤੇ ਵਿਚੋਲੇ ਵਾਲਾ ਡੱਬਾ ਇੱਕ ਗੱਲ ਹੀ ਹੋ ਗਈ ਉਧਰੋਂ ਆ ਕੇ ਇੱਧਰ ਆ ਗਿਆ।
ਮੈਂ ਐਵੇਂ ਇੱਧਰ ਕਿਵੇਂ ਕਹਿੰਦੀ ਹੁੰਦੀ ਆ ਇੱਕ ਇਹਨਾਂ ਨੂੰ ਪਾਰਟੀ ਵੀ ਦੇਣੀ ਆ।
ਉਹਨੇ ਅੱਜ ਅੱਜ ਹਾਂ ਪਾਰਟੀ ਬਣਦੀ ਹੈ ਪਾਰਟੀ ਤਾਂ ਦਊਂਗਾ।
ਹਾਂ ਪਾਰਟੀ ਆਪਾਂ ਬਣਾਉਣੀ ਹੈ ਰਿਸ਼ਤਾ ਪੱਕਾ ਕਰਾਇਆ।
ਮੈਂ ਪਾਰਟੀ ਐਵੇਂ ਥੋੜਾ ਇੱਧਰੋਂ ਲੈ ਲਈ ਆਪਾਂ ਤਾਂ ਇਹਨਾਂ ਨੂੰ ਦੇ ਹੀ ਦੇਣੀ ਆ। ਲੈ ਵੀ।
ਸਵਾਦ ਆ।
ਵਿਚੋਲੇ ਦਾ ਵੀ ਮੂੰਹ ਮਿੱਠਾ ਕਰਾ ਦੇ। ਆ ਜਾ ਵਿਚੋਲੇ ਦਾ ਭਰਾ ਵੀ ਆ ਜਾ ਇੱਧਰ ਆ ਜਾ।
ਇਹਨੂੰ ਇਹਨੂੰ ਇਹ- ਇਸ ਜੁੱਤੀ ਮੇਰੀ ਕੋਣੀ
ਇੱਧਰ ਆ।
ਅੱਛਾ।
ਉਹ ਸਾਰੇ ਪੁੱਛਦੇ ਵੀ ਭਰਾ
ਆ ਝੂਠਾ ਗਵਾ ਭੋਰਾ ਤੇਰੇ ਲਗਾਉਏ ਵਧੀਆ ਬਣ ਜੇ।
ਮੇਰਾ ਦਾ ਭਾਰਪੂਰ ਘਟਾ।
ਭਾਗ ਮੈਂ ਘਟਾ ਲਿਆ ਹੁਣ ਜਿੰਮ ਲੱਗ ਗਿਆ ਅੱਜ ਪਹਿਲਾ ਦਿਨ ਸੀਗਾ।
ਸਵਾਦ ਆ।
ਵਧਾਈ ਤਾਂ ਦਿੱਤੀ ਨੀ ਤੂੰ ਗੁਰਕੀ ਤਾਂ ਖਾ ਕੇ ਵਿਚੋਲੇ ਨੂੰ ਨੀ ਦੇਣੀ ਸੀ।
ਵਧਾਈਆਂ ਵੀਹ ਹਜ਼ਾਰ ਦੇ ਦਿੱਤੀਆਂ ਇਹਨੂੰ ਮੈਂ ਉਦੋਂ
ਆ ਵਿਚੋਲਣ ਬੈਠੀ
ਮੈਂ ਮੈਂ ਨਾ ਜਾਂਦਾ।
ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ ਵਧਾਈਆਂ ਵਧਾਈਆਂ ਭੈਣੇ ਤੁਹਾਨੂੰ।
ਮਾਂ ਬਾਗਾ ਬਾਗਾ ਵਧਾਈਆਂ।
ਹਾਂ, ਪੁੱਤ ਤੁਹਾਨੂੰ ਵੀ ਬਹੁਤ ਬਹੁਤ। ਨੌ ਨੂੰ ਵੀ ਪੁੱਤ
ਪਹਿਲਾਂ ਆਪਾਂ ਕਿਵੇਂ ਗੱਲ ਸ਼ੁਰੂ ਕੀਤੀ ਕਿਵੇਂ ਆ ਕੇ ਕਿੰਨੇ ਮੇਰੀ ਚਾੜੀ
ਉਹੀ ਮੈਂ ਤਾਂ ਸੋਹਣ ਹੁਣੇ ਗੱਲਾਂ ਕਰਨ ਲਈਆਂ।
ਹੂੰ। ਬਾਕੀ ਜੋ ਕਰਮਾਂ ਦਾ।
ਇੰਨਾ ਵੀ ਵਿਚੋਲੇ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਹਾਂ ਇਹ ਗੱਲ ਹੈਗੀ ਆ।
ਹਾਰ ਨਾ ਪੈਣ ਬਾਕੀ ਤਾਂ ਸਿਸਟਮ ਸੈੱਟ
ਦੱਸ ਵਿਚੋਲਿਆਂ ਦੀ ਹਾਰ ਹੁੰਦੇ ਹੁੰਦੇ।
ਨਹੀਂ ਉਹ ਨਹੀਂ ਆਪਾਂ ਪਾਉਂਦੇ।
ਨਹੀਂ ਇਹ ਇਹ- ਇਹ ਸਾਊ ਹੈ ਇਹਦਾ
ਉਹ ਕੁੜੀ ਮੁੰਡੇ ਤੇ ਹੁੰਦਾ ਵੀ ਮਾਂ ਪਿਓ ਤੇ ਮੁੰਡੇ ਤੇ ਤੇ ਕੁੜੀ ਦੇ ਮਾਂ ਪਿਓ ਤੇ ਨਹੀਂ ਹੁੰਦਾ।
ਹੂੰ।
ਉਹ ਮੁੰਡੇ ਕੁੜੀ ਤੇ ਹੁੰਦਾ ਵਾ
ਸਹੀ ਗੱਲ।
ਮੈਨੂੰ ਮੋਟਾ ਮੋਟਾ ਕਹਿ ਤਾ ਜਿਹਦਾ ਵਿਆਹ ਵਾ ਉਹ ਤਾਂ ਪਤਲਾ ਹੋਣੀ ਦਿਆ।
ਹਾਰ। ਉਹ ਪਤਲਾ ਵਾ।
ਪਹਿਲਾਂ ਕਹਿੰਦਾ ਸੀ ਮੈਂ ਅਗਲੇ ਸਾਲ ਐਂਡ ਤੱਕ ਕਰਾਉਣਾ।
ਹਾਂ ਨਾ
ਫੇਰ ਆ ਗਿਆ ਵੀ ਮੈਂ ਥੋੜੀ ਗਰਮੀ ਹੋ ਸ਼ੁਰੂ ਹੋ ਗਈ ਉਦੋਂ ਕਰਾਉਣਾ।
ਉਹ ਕਰਾਉਣਾ।
ਹੈ ਹੁਣ ਆਪਾਂ ਹੁਣ ਜਦੋਂ ਟਾਈਮ ਹਜੇ ਤੱਕ ਉਹ ਡੇਟ ਨਹੀਂ ਆਪਣਾ ਕਲੀਅਰ ਕਰਨੀ ਕਰੂਗਾ।
ਡੇਟ ਆਪੇ ਬਸ ਤੁਸੀਂ ਦੱਸ ਦਿਓ ਹੁਣ।
ਹਾਂਜੀ ਨਹੀਂ।
ਇਹਨਾਂ ਨੇ ਕਰਨੀ।
ਅਗਲੇ ਵਲੌਗ 'ਚ।
ਹੂੰ ਅਗਲੇ ਵਲੌਗ 'ਚ।
ਅਗਲੇ ਵਲੌਗ ਜਿਹੜਾ ਅਗਲਾ ਵਲੌਗ ਹੋਊਗਾ ਨਾ ਉਹ 'ਚ ਆਪਾਂ ਦੱਸਾਂਗੇ।
ਉਹ 'ਚ ਡੇਟ ਰੱਖ ਦੱਸਾਂਗੇ ਅਸੀਂ ਕੀ ਆ।
ਮੈਂ ਇਹਨਾਂ ਨੇ ਥੋੜਾ ਕਿ ਇਹਨਾਂ ਨੇ ਬ- ਹਜੂਰ ਸਾਹਿਬ ਉੱਥੇ ਅਰਦਾਸ ਕਰਾ ਕੇ ਆਉਣੀ ਨਾ।
ਹਾਂਜੀ ਸਾਹਿਬ ਜਾ ਕੇ ਅਰਦਾਸ ਕਰਾਉਣੀ
ਹਾਂ
ਵਿਚੋਲੇ ਪਹਿਲੀ ਵਾਰ ਵਿਚੋਲੇ ਬਣੇ ਅਸੀਂ। ਵੀ ਮਹਾਰਾਜ ਜਿਹੜਾ ਹਾਰ ਪੈਣਾ ਉਹ ਸਹੀ ਪਵੇ ਗਲਤ ਨਾ ਪਵੇ।
ਨਹੀਂ ਵਿਚੋਲਿਆਂ ਨੂੰ ਛੋਲੇ ਨਾ ਮਿਲ ਜਾਣਾ।
ਨਹੀਂ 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 ਮਿਲਦੇਗੇ ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ ਤੁਸੀਂ।
ਸਹੀ ਹੈ ਨਾ ਤੇਰੇ ਹੁੰਦਾ ਟੈਨਸ਼ਨ ਆ।
ਹਾਂ। ਇਹ ਤੇਰੀ ਤਾਂ ਟੈਨਸ਼ਨ ਸਾਨੂੰ ਤੂੰ ਹੀ ਤਾਂ ਹਾਰ ਪਾਉਣਾ ਵਾ।
ਤੇਰੇ ਦਾ ਟੈਨਸ਼ਨ ਆ ਮੈਂ ਜਦੋਂ ਗੱਲਬਾਤ ਕੀਤੀ ਨਾ ਉਹਦੇ ਬੈਠੇ ਇਕੱਠੇ ਤੇ ਮਾਂ ਪੁੱਤ ਤੇ ਮੈਂ ਮਾਤਾ ਨੂੰ ਕਿਹਾ ਤੂੰ ਗੱਲ ਕਰ ਲਾ ਆ ਵੀ ਸਰੋਵਰ ਨਾਲ ਸਾਰੀ। ਮਾਤਾ ਕਹੇ ਵੀ ਤੂੰ ਕਰ ਲੈ ਗੱਲ। ਫਿਰ ਮੈਂ ਕਿਹਾ ਚਲੋ ਆਪਾਂ ਆਪਾਂ ਵੀ ਉੱਧਰ ਜਾਣਾ ਨਾ ਕਹਿੰਦੀ ਸਗਰਾ ਤੂੰ ਜਾ।
ਮੈਂ ਤਾਂ ਗਿਆ ਹੀ ਨਹੀਂ
ਨਾ ਯਕੀਨ ਨਹੀਂ ਹੁੰਦਾ ਮੇਰਾ ਵਿਆਹ ਵੈਸੇ।
ਹਾਂ ਹਾਂ ਤੇ ਤੂੰ ਉਹੀ ਕਹਿਣਾ ਵੀ ਤੂੰ ਸਹੀ ਗੱਲ ਆ
ਮੈਨੂੰ ਯਕੀਨ ਨਹੀਂ ਹੋ ਰਿਹਾ। ਕਿਸੇ ਨੂੰ ਨਹੀਂ ਹੋ ਰਿਹਾ ਯਕੀਨ।
ਅਗਲੇ ਕਹਿੰਦੇ ਪ੍ਰੈਂਕ ਕਰਨ ਡਏ।
ਜਿਹੜਾ ਪੁੱਛਦਾ ਕਹਿੰਦੇ ਪ੍ਰੈਂਕ ਆ ਜਾਣ ਕੇ ਕਰੀ ਜਾਂਦੇ ਆ ਕਿਸੇ ਯਕੀਨ ਹੋ ਹੀ ਨਹੀਂ ਰਿਹਾ
ਨਹੀਂ ਨਹੀਂ ਪਰ- ਨਹੀਂ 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 ਇਹ ਸੱਚ ਆ।
ਤਿੰਨ ਦਿਨ ਹੋ ਗਏ ਆਪਾਂ ਡੱਬਾ ਵੰਡਦਿਆਂ ਨੂੰ। ਤਿੰਨ ਦਿਨ ਹੋ ਗਏ ਸਾਨੂੰ ਤੇ
ਸਹੀ ਗੱਲ ਆ।
ਹੁਣ ਅਸੀਂ ਐਵੇਂ ਥੋੜਾ ਹਜ਼ਾਰ ਦੋ ਹਜ਼ਾਰ ਰੁਪਏ ਪ੍ਰੈਂਕ ਚ ਲਾ ਦੇਣਾ ਵਾ
ਅੱਜ ਫੇਰ ਹਾਂ ਉਹ ਤੇ ਅੱਜ ਅਜੇ ਵੀ ਕਿਸੇ ਨੂੰ ਯਕੀਨ ਹੂੰ।
ਹਜੇ ਵੀ ਹੁਣ ਮੇਰੀ ਮੇਰੀ ਹੋ ਗਈ ਖਰੀ। ਮੈਂ ਉਧਰ ਗੁਰਸ਼ਨ ਕੇ ਘਰੇ ਗਿਆ ਸੀ ਵੀ ਚੱਲ ਮੈਂ ਮਿਲ ਆਉਣਾ ਹਨਾ ਤੇ ਉਹ ਕਹਿੰਦੇ ਹਾਂ ਹਾਂ ਮੈਂ ਚ ਕੱਲੀ ਚਾਹ ਬਣਾਤੀ ਮੈਂ ਕਿਹਾ ਅੱਗੇ ਮੈਂ ਆਉਣਾ ਤੁਸੀਂ ਮੈਨੂੰ ਖਾਣ ਪੀਣ ਨੂੰ ਵਾਧੂ ਦਿੰਦੇ ਨਾਲ ਕਹਿੰਦੀ ਤੂੰ ਕਾਹਤੋਂ ਨਹੀਂ ਲੈ ਕੇ ਆਇਆ ਤੂੰ ਵਿਚੋਲਾ ਆਂ, ਤੂੰ ਖਾਲੀ ਕਿਵੇਂ ਆ ਗਿਆ ਸਾਡੇ ਘਰੇ?
ਅੱਛਾ। ਹਾਂਜੀ। ਅੱਛਾ। ਹਾਂ ਤੇ ਅੱਜ ਦਿੱਤਾ ਹੀ ਕੁਛ ਨਹੀਂ। ਹਾਂ ਲੈ ਲਓ। ਹੂੰ। ਵਿਚੋਲੇ ਵਿਚੋਲੇ ਨੂੰ ਵੇਲੇ ਕਿੱਡੇ ਕਿੱਡੇ
ਕਹਿੰਦੀ ਡੱਬਾ ਵਿਆਹ ਖਵਾਉਣਾ ਨਹੀਂ ਅਸੀਂ।
ਜਿਹੜੀ ਚੀਜ਼ ਖਵਾਈ ਉਹਨਾਂ ਨੇ ਮੈਨੂੰ ਮੈਂ ਦੱਸ ਨਹੀਂ ਸਕਦਾ ਕੀ ਖਵਾਇਆ।
ਹਾਰ ਕੀ ਹੋਇਆ?
ਉਹ ਡੱਬ- ਹੋਰ ਹੀ ਕੋ ਪਾਤਾ ਮੈਨੂੰ ਪਤਾ ਨਹੀਂ ਉਹਦੇ ਚ ਸ਼ੱਕਰ ਚ।
ਕੀ ਅੱਛਾ ਅੱਛਾ ਕਰੋ।
ਸ਼ੱਕਰ ਖਵਾਈ ਉਹਨਾਂ ਨੇ
ਹਾਂ ਸ਼ੱਕਰ ਚ ਕੋਈ ਕੌੜਾ ਪਾਇਆ ਸੀ।
ਡੋਡਾ ਮਿਚਰੀ।
ਡੋਡਾ ਵਿੱਚ ਨਹੀਂ
ਹੁਣ ਉਹ ਖਵਾ ਲਈ ਚਾਹ ਨਾਲ।
ਹੁਣ ਆਪਾਂ ਚਾਹ ਬਣਾਈਏ।
ਨਾ ਤੂੰ ਚਾਹ ਪੀ
ਨਹੀਂ ਚਾਹ ਇੰਨੀ ਨਹੀਂ ਪੀਣੀ ਚਾਹੀਦੀ
ਚਾਹ ਦਾ ਸਮਾਂ ਹੁਣ ਅਸੀਂ ਤਾਂ ਫਿਰ ਤੁਹਾਨੂੰ ਦੇਖਣ ਦੇ ਮੈਂ ਤਾਂ ਸੁਮਨ ਆਂਦੀ
ਚਾਹ ਪੀ ਲਈ ਮੈਂ ਤਾਂ।
ਚਾਹ ਪੀ ਲਓ
ਬਣਾ ਬਣਾ ਲਓ ਫਿਰ।
ਚਾਹ ਬਣਾਈਏ।
ਬਣਾ ਲਓ ਪੀ ਲਓ ਸਾਡੇ ਘਰ ਰੰਗ ਕਾਲੇ ਹੋਣੇ ਆ
ਥੋੜੀ ਥੋੜੀ ਸ਼ੱਕਰ ਵਾਲੀ ਬਣਾਉਣੀ ਅੱਜ।
ਨਹੀਂ, ਮੇਰਾ ਤਾਂ ਨਹੀਂ ਹੁੰਦਾ ਤੇਰਾ ਭਲਾ ਹੋ ਜਾਵੇ।
ਮੇਰਾ ਵੀ ਕੀ ਹੋਣਾ ਵਾ
ਤੇਰਾ ਪਹਿਲਾਂ ਹੀ ਕੰਮ ਤੇ ਗੋਰਾ ਕਿੱਥੋਂ ਹੋਣਾ ਕੋਈ ਨਹੀਂ
ਸਹੀ ਗੱਲ ਹੈ ਹੁਣ ਕੀ ਹੋਣਾ ਹੈਗਾ?
ਸਾਡੇ ਕਿਹੜੇ ਹੋਣੇ ਹੁਣ ਜਿਵੇਂ ਦੇ ਹੈ
ਆਪਾਂ ਸ਼ੱਕਰ ਵਧੀਆ ਪਾਵਾਂਗੇ ਉਹਦੇ ਨਾਲ ਸ਼ਾਇਦ ਰੰਗ ਦਾ ਫ਼ਰਕ ਪੈ ਜੇ।
ਮੈਂ ਸ਼ੱਕਰਾਂ ਸ਼ੁੱਕਰਾਂ ਨਾਲ ਕੋਈ ਨਹੀਂ ਪੈਂਦਾ
ਸੁਮਨ ਇਹਨੂੰ ਹਜੂਰ ਸਾਹਿਬ ਜਾ ਕੇ ਤੇ ਰੰਗ ਵਿਆਹ ਤੋਂ ਪਹਿਲਾਂ ਬਦਲ ਦੇਣਾ ਆਪਾਂ।
ਸ਼ੱਕਰ ਦਾ ਠੀਕ ਸ਼ੱਕਰ ਨਹੀਂ ਸ਼ੱਕਰ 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 ਦਾ ਛੱਡੋ ਤੁਸੀਂ ਛੱਤਰਾਂ ਦਾ ਕੁਝ ਛੱਤਰਾਂ ਦਾ ਕਿਤੇ ਵਿਆਹ ਜੇ।
ਚਿੱਤਾ ਨਾ ਪਵਾ ਦੇਵੇ ਸ਼ੱਕਰ ਦਾ ਠੀਕ ਆ
ਨਹੀਂ ਨਹੀਂ ਉਹ ਨਹੀਂ ਪਾਉਂਦੀ ਮੈਂ।
ਤੇ ਲਓ ਵੀ ਮਿੱਤਰੋ ਅਗਲਾ ਵਲੌਗ ਤੁਹਾਨੂੰ ਦੱਸ ਦਿਓ ਤਰੀਕ ਕੀ ਆ ਤੇ ਸਤਿ ਸ੍ਰੀ ਅਕਾਲ।